ਲਓ ਬਈ, ਜਿਹੜੇ ਜੀ 3 ਤੋਂ 6 ਮਹੀਨਿਆਂ ਦੇ ਵਿੱਚ ਨੀਲੀ ਰਾਵੀ ਦੇ ਕੱਟੇ ਆਏ ਸੀਗੇ, ਇਹ ਕੱਟਾ ਗਾ ਜਿਹੜਾ ਪਹਿਲੇ ਨੰਬਰ ਤੇ ਆਇਆ ਗਾ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ ਪੂਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਾਈ?
ਆਪਣਾ ਠੱਠਾ ਸਾਹਿਬ ਜੀ।
ਠੱਠਾ ਸਾਹਿਬ, ਜ਼ਿਲ੍ਹਾ?
ਤਹਿਸੀਲ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ, ਤੇ ਜੇ ਆਪਾਂ ਗੱਲ ਕਰੀਏ, ਬੱਚਾ ਕਿਹੜੇ ਦਾ ਬਾਈ ਇਹ?
ਇਹ ਸਮੁੰਦਰ ਦਾ ਬੱਚਾ ਜੀ।
ਸਮੁੰਦਰ ਦਾ ਬੱਚਾ, ਤੇ ਇਹਦਾ ਮਦਰ ਦਾ ਮਿਲਕ ਰਿਕਾਰਡ ਕਿੰਨਾ?
ਮਾਂ ਇਹਦੇ ਆਪਣੇ ਘਰੇ ਹੀ ਹੈ, 17 ਕਿਲੋ ਦੁੱਧ ਹੈ।
ਲਾਈਵ ਚਵਾਈ ਹੋਈ ਹੈ ਕਿ ਨਹੀਂ ਬਾਈ?
ਨਹੀਂ, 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 ਘਰੇ ਹੀ ਚੋਨੇ ਆ।
ਘਰੇ ਹੀ ਚੋਨੇ ਆ।
ਹਾਂਜੀ।
ਠੀਕ ਆ, ਦੇਖੋ ਬਾਈ, ਇਹ ਪਹਿਲੇ ਨੰਬਰ ਤੇ ਆਇਆ ਬੱਚਾ। ਇਹ ਕੱਟਾ ਗਾ ਬਾਈ ਜਿਹੜਾ ਦੂਜੇ ਨੰਬਰ ਤੇ ਆਇਆ ਗਾ, ਤੇ ਬਾਈ ਨਾਲ ਆਪਾਂ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਬਾਈ, ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ। ਕਿਹੜੇ ਬੁੱਲ ਦਾ ਬੱਚਾ ਬਾਈ ਇਹ?
480 ਨਾਭੇ ਵਾਲੇ ਦਾ ਜੀ।
ਨਾਭੇ ਵਾਲੇ ਦਾ 480 ਦਾ। ਤੇ ਇਹਦੇ ਮਦਰ ਦਾ ਮਿਲਕ ਰਿਕਾਰਡ ਕਿੰਨਾ?
13 ਲੀਟਰ ਪਹਿਲੇ ਸੂਏ ਜੀ।
13 ਲੀਟਰ ਪਹਿਲੇ ਸੂਏ। ਮਾੜਾ ਤੋਰੀਂ ਯਾਰ। ਆ ਦੇਖੋ ਬਾਈ ਬੱਚੇ ਦੀ ਕੁਆਲਿਟੀ।
ਇਹਨਾਂ ਨੇ ਬੱਕਰੀ ਪਾਲਣ ਕਿੱਤੇ ਨੂੰ ਪ੍ਰਮੋਟ ਕਰਨ ਵਾਸਤੇ ਪੰਜਾਬ ਦਾ ਸਭ ਤੋਂ ਪਹਿਲਾ ਪਿੰਡ ਆਪਦੇ।
ਦੇਖੋ। ਸੈਕੰਡ ਨੰਬਰ ਇਹਨੇ ਹਾਸਲ ਕੀਤੀ ਆ। ਇਹ ਜਿਹੜਾ ਬੱਚਾ ਹੈਗਾ ਜੀ, ਇਹ ਤੀਜੇ ਨੰਬਰ ਤੇ ਆਇਆ ਨੀਲੀ ਰਾਵੀ ਬੁੱਲ ਦੇ ਵਿੱਚ, 3 ਤੋਂ 6 ਮਹੀਨਿਆਂ ਦੀ ਉਮਰ ਦੇ ਵਿੱਚ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਵਧਾਈਆਂ ਬਾਈ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ। ਕਿਹੜਾ ਪਿੰਡ ਆਪਣਾ?
ਟਿੱਬੀ ਖੁਰਦ ਆ ਜੀ।
ਟਿੱਬੀ ਖੁਰਦ, ਜ਼ਿਲ੍ਹਾ?
ਫਿਰੋਜ਼ਪੁਰ ਜੀ।
ਜ਼ਿਲ੍ਹਾ ਫਿਰੋਜ਼ਪੁਰ। ਤੇ ਬੱਚਾ ਬਈ ਇਹ ਕਿਹੜੇ ਬੁੱਲ ਦਾ ਹੈਗਾ?
ਇਹ ਲੰਡੇ ਦਾ ਜੀ।
ਲੰਡੇ ਦਾ। ਇਹਦੀ ਮਦਰ ਦਾ ਮਿਲਕ ਰਿਕਾਰਡ ਕਿੰਨਾ?
18 ਕੁ ਕਿਲੋ ਹੈ।
18 ਲੀਟਰ। ਠੀਕ ਹੈ ਜੀ, ਲੰਡੇ ਬੁੱਲ ਦਾ ਬੱਚਾ ਹੈਗਾ ਤੇ 18 ਲੀਟਰ ਇਹਦੇ ਮਦਰ ਦਾ ਮਿਲਕ ਰਿਕਾਰਡ ਆ। ਤੇ ਕੁਆਲਿਟੀ ਚੈੱਕ ਕਰੋ ਤੁਸੀਂ, ਫੁੱਲ ਕੁਆਲਿਟੀ ਹੈਗੀ, ਚੰਗੀ ਸਿਹਤ ਹੈਗੀ, ਦੇਖੋ।